ਕੱਢਾਂ ਫਿਰ ਧਾਰ ਹੈ?
ਦੇਖ ਲੈ, ਦੇਖ ਲੈ ਇਹਨੂੰ।
ਚਾਹ ਧਰ ਦੋ।
ਇਹ ਨਹੀਂ ਹਟਦੀ ਇਹ, ਜਦੋਂ ਲਾਕਡਾਊਨ ਲੱਗਿਆ ਉਹਨੂੰ ਖਲ ਖੁਲ ਤਾਂ ਪਾਈ ਨਹੀਂ ਗੀ ਕੁਛ।
ਬਾਪੂ, ਕਿਵੇਂ ਲਿਆਈਏ ਖਲ? ਸ਼ਹਿਰ 'ਚ ਤਾਂ ਇੰਨੀ ਸਖਤੀ ਹੋਈ ਪਈ ਆ।
ਸ਼ਹਿਰ ਜਾਣ ਦਾ ਹੀਲਾ ਕਰੋ ਕੋਈ ਫਿਰ।
ਰਾਸ਼ਨ ਵੀ ਲਿਆਉਣ ਵਾਲਾ ਪਿਆ।
ਰਾਸ਼ਨ ਫਿਰ ਪੁੱਛਣਾ ਪਊ ਕਿਸੇ ਨੂੰ।
ਕੋਈ ਬੰਦਾ ਦੇਖਦੇ ਜਿਹੜਾ ਸ਼ਹਿਰੋਂ ਸ਼ੁਰੂ ਆਉਂਦਾ ਹੋਵੇ, ਸੜਕ ਤੇ ਚੱਲ।
ਹਾਂ।
ਕੋਈ ਦੇਖਦੇ ਆ ਬੰਦਾ।
ਚੱਲ ਆ ਜਾ, ਦੇਖੀਏ ਫਿਰ।
ਸਰਕਾਰ ਨੇ ਸਖਤੀ ਬਹੁਤ ਕਰੀ ਪਈ, ਚਲਾਨ ਚਲੂਣ ਬਹੁਤ ਹੋ ਗਏ।
ਤਾਂ ਬਹੁਤ ਔਖੇ ਕਰਤੇ ਆਪਾਂ ਨੂੰ ਤਾਂ।
ਬਾਪੂ, ਗਾਹਣ ਕਰਿਆ ਪਿਆ ਦੇਖੀ, ਜੀਰੀ ਦਾ ਵੀ ਕੁਛ ਨਹੀਂ।
ਹੋਰ ਜੀਰੀ ਲਾਉਣ ਨੂੰ ਪਈ ਆ ਹਲੇ।
ਲੱਗਦਾ ਇੱਧਰ ਜਿਹੜਾ ਸ਼ਹਿਰ ਚੋਂ ਆਇਆ ਉਹਨੂੰ ਪੁੱਛਦੇ ਆ। ਉਹ ਆਉਂਦਾ, ਸਰਪੰਚ ਆਉਂਦਾ।
ਚੱਲ ਉਹਨੂੰ ਮਾਰਦੇ ਆ ਹੱਥ।
ਬਾਪੂ, ਸਰਪੰਚ ਆ ਗਿਆ, ਰੋਕ ਇਹਨੂੰ ਪੁੱਛ।
ਸਰਪੰਚ ਸਾਹਿਬ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ?
ਵਧੀਆ ਜੀ ਵਧੀਆ।
ਕਿੱਧਰ ਘੁੰਮੇ ਆਏ?
ਸ਼ਹਿਰ ਜਾ ਕੇ ਆਇਆ ਜੀ ਬਸ।
ਸ਼ਹਿਰ ਹੁਣ ਖੁੱਲਾ ਜੀ?
ਸ਼ਹਿਰ ਨਹੀਂ, ਸਵੇਰੇ ਸਵੇਰੇ ਖੁੱਲਾ, ਜ਼ਰੂਰੀ ਕੰਮਾਂ ਵਾਸਤੇ ਹੀ ਖੁੱਲਾ।
ਸਖਤੀ ਸੁਖਤੀ ਕਿੰਨੇ ਕੁ?
ਸਖਤੀ ਬਹੁਤ ਜ਼ਿਆਦਾ ਹੈ, ਪੁਲਿਸ ਖੜੀ ਹੈ, ਨਾਕੇ ਲੱਗੇ ਹੋਏ ਨੇ, ਚਲਾਨ ਹੋ ਰਹੇ ਨੇ ਜਿਹੜੇ ਵਾਧੂ ਘੁੰਮਦੇ ਨੇ।
ਅੱਛਾ।
ਫਿਰ ਕਿਵੇਂ ਬਚੇ ਜਾਊ ਚਲਾਨ ਤੋਂ?
ਚਲਾਨ ਤੋਂ ਤੁਹਾਨੂੰ ਮਾਸਕ ਲਾ ਕੇ ਜਾਣਾ ਪਊ ਯਾਰ, ਜ਼ਰੂਰੀ ਕੰਮ ਨੂੰ ਹੀ ਜਾਣਾ, ਵੈਸੇ ਨਹੀਂ ਜਾਣਾ। ਮਾਸਕ ਜ਼ਰੂਰੀ ਆ ਆਪਣੀ ਸਿਹਤ ਵਾਸਤੇ ਵੀ, ਸਰਕਾਰ ਦਾ ਸਾਥ ਦਿਓ।
ਸਾਡਾ ਵੀ ਜਾਣਾ ਅੱਜ ਜ਼ਰੂਰੀ ਆ, ਅਸੀਂ ਸਮਾਨ ਲੈ ਕੇ ਆਉਣਾ, ਸੌਦਾ ਪੱਤਾ, ਖਲ ਲਿਆਉਣੀ ਆ।
ਸੌਦਾ
ਨਾ ਰਾਸ਼ਨ ਆ ਸਾਡੇ ਘਰੇ ਤਾਂ ਸਰਪੰਚ ਸਾਹਿਬ।
ਫਿਰ ਐਂ ਕਰੋ, ਦੁਕਾਨਾਂ ਹਲੇ ਖੁੱਲੀਆਂ ਨੇ, ਹੁਣੇ ਆਇਆ ਮੈਂ ਸ਼ਹਿਰੋਂ, ਮਾਸਕ ਲਾ ਕੇ ਜਾਓ ਤੁਸੀਂ ਆਪਦਾ, ਮੈਨੂੰ ਵੀ ਅੱਗੇ ਕੰਮ ਨੇ।
ਹਾਂ। ਇਹ ਕਿੰਨੇ ਕੁ ਦਾ ਮਿਲ ਜਾਂਦਾ ਜੀ ਇਹ?
ਇਹ ਮਿਲ ਜਾਂਦਾ ਵਧੀਆ 100 ਕੁ ਰੁਪਏ ਦਾ, ਇਹ ਵਧੀਆ ਦਾ ਹੀ ਫਾਇਦਾ ਇਹੀ ਲਿਓ।
ਅੱਛਾ, ਠੀਕ ਹੈ, ਠੀਕ ਹੈ ਜੀ।
ਬਾਪੂ, ਆਪਾਂ ਵੀ ਇੱਕ ਇਹੋ ਜਿਹਾ ਮਾਸਕ ਲੈ ਹੀ ਲੈਂਦੇ ਆ ਸ਼ਹਿਰ ਜਾਣ ਨੂੰ।
ਤੈਂ ਮਾਸਕ ਕੀ ਸਿਰ 'ਚ ਮਾਰਨਾ, ਇਹ ਤੋਂ ਮੰਗ ਲਿਆ ਸਰਪੰਚ ਤੋਂ।
ਇਹੀ ਮੰਗ ਲਿਆ
ਫਿਰ ਵੋਟਾਂ ਪਾਈਆਂ ਦਾ ਫਾਇਦਾ ਕੀ ਹੋਇਆ ਆਪਾਂ ਨੂੰ?
ਮੈਂ ਜਾਣਨਾ ਫਿਰ ਮੈਂ।
ਜਾ ਇਹ ਤੋਂ ਮੰਗ ਕੇ ਲਿਆ।
ਜੇ ਜਵਾਬ ਦੇਤਾ?
ਇਹਦੇ ਖਹਿੜੇ ਪੈ ਜੀ ਟੁੱਟ ਕੇ, ਤੈਨੂੰ ਜਵਾਬ ਨਹੀਂ ਦਿੰਦਾ ਹੈਗਾ।
ਠੀਕ ਆ, ਮੈਂ ਫਿਰ ਇਹ ਤੋਂ ਮਾਸਕ ਲੈ ਕੇ ਮੁੜੂੰਗਾ, ਚਾਹੇ ਜਿੰਨਾ ਮਰਜ਼ੀ ਲਾਰੇ ਲਾ ਲੈ।
ਜਾ ਲੈ ਕੇ ਹੀ ਮੁੜੀ, ਜਾ ਭੱਜਾ। ਹਾਂ ਹਾਂ, ਚੱਲ ਆ ਜਾ, ਚੱਲ ਚੱਲ ਚੱਲ, ਆ ਜਾ ਆ ਜਾ।
ਚਲ ਆਪਾਂ ਖੇਤ ਦਾ ਕਿਹੜਾ ਮਾਰੀਏ, ਲੇਬਰ ਲੂਬਰ ਦੇਖ ਲਾ। ਸਰਪੰਚ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ, ਕਿਵੇਂ ਆਉਣੇ ਹੋਏ?
ਵੀਰੇ, ਸਰਪੰਚ ਕੋਲ ਆਏ ਸੀ, ਸਰਪੰਚ ਦੀ ਸੁੱਕਲੀ ਜੀ ਲੈਣੀ ਆ, ਮੈਂ ਸ਼ਹਿਰ ਜਾਣਾ ਸੀ।
ਸੁੱਕਲੀ?
ਵੀਰੇ, ਉਹ ਜਿਹੜਾ ਮੂੰਹ ਤੇ ਲਾਉਂਦਾ।
ਉਹ ਸੁੱਕਲੀ ਨਹੀਂ, ਮਾਸਕ ਹੁੰਦਾ ਵੀਰੇ ਉਹ।
ਹਾਂ ਵੀਰੇ, ਉਹ ਦਿਓ, ਕਿੱਥੇ ਪਿਆ?
ਉਹ ਤਾਂ ਵੀਰੇ ਖੇਤ ਗਿਆ ਵੀਰਾ।
ਨਾਲ ਹੀ ਲੈ ਗਿਆ?
ਉਹ ਨਾਲ ਹੀ ਰੱਖਦਾ ਉਹ ਤਾਂ, ਫਿਰ ਉਹ ਲਾ ਕੇ ਰੱਖਦਾ ਨਾ ਮਾਸਕ।
ਸਾਰਾ ਦਿਨ ਹੀ?
ਹੋਰ।
ਰਾਤ ਨੂੰ ਵੀ ਲਾ ਕੇ ਪੈਂਦਾ?
ਨਹੀਂ, ਰਾਤ ਨੂੰ ਤਾਂ ਲਾ ਕੇ ਪੈਂਦਾ।
ਅੱਛਾ, ਤੇ ਖੇਤ ਜਾਵਾਂ ਫਿਰ ਮੈਂ?
ਹਾਂ, ਉਹ ਖੇਤ ਆ ਵੱਡਾ ਬਾਈ, ਉੱਥੇ ਕੱਖ ਜੇ ਪੱਟ ਰਹੇ ਨੇ ਬੰਦੇ। ਹਾਂ।
ਚਲੋ ਮੈਂ ਜਾ ਕੇ ਆਵਾਂ। ਠੀਕ ਹੈ ਵੀਰੇ।
ਕਮਾਲ ਦਾ ਬੰਦਾ ਯਾਰ, ਮਾਸਕ ਮੰਗਣਾ ਹੱਦ ਹੋ ਗਈ।
ਉਹ ਬੈਠਾ ਸਰਪੰਚ।
ਉਹ ਜਾ ਯਾਰ ਚੇਅਰਮੈਨ, ਕਰ ਲੈ ਕੁਛ ਜਾ ਕੇ, 2 ਘੰਟੇ ਹੋ ਗਏ ਤੈਨੂੰ ਪਏ ਨੂੰ।
ਚਾਚਾ ਹੁਣ ਆਇਆ ਸੀ ਮੈਂ ਤਾਂ, ਉਹ ਇੱਕ ਪਰਲਾ ਗਿਆ ਉਹਨਾਂ ਦੇ ਤਾਂ ਮੈਂ ਕੱਖ ਪੱਟੇ ਆਇਆ ਸੀਲੇ ਦੇ।
ਕਾਹਨੂੰ ਪਟਿਆ? ਤੁਸੀਂ ਤਾਂ ਫਰੀ ਦੀ ਦਿਹਾੜੀ ਗਲ ਪਾਉਣ ਨੂੰ ਫਿਰਦੇ ਹੋ, ਹੱਥ ਨੇ 500 ਮੰਗ ਲੈਂਦੇ ਹੋ ਨਾਲ ਬੋਤਲ।
ਉਹ ਚਾਚਾ ਪਾਣੀ ਦਾ ਪਿਲਾ ਦੇ।
ਉਹ ਇਹ ਤਾਂ ਮੇਰਾ ਆਪਦੇ ਵਾਸਤੇ ਲਿਆਂਦਾ ਵਾ ਘਰੋਂ ਫਿਲਟਰ ਵਾਲਾ, ਉੱਥੇ ਮਰ ਲਈ ਔਲੂ ਚ ਪੀ ਲਈ।
ਚੱਲ ਮੈਂ ਤਾਂ ਚਵੱਚੇ ਜੇ ਪੀ ਲੈਣਾ ਜਾ ਕੇ।
ਜਾ ਵਗ ਜਾ, ਕਿੱਥੇ ਲਹੂ ਪੀਤਾ।
ਸਰਪੰਚ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ। ਬੈਠੋ, ਥੋੜਾ ਜਿਹਾ ਦੂਰ ਨੂੰ ਹੋ ਕੇ ਬੈਠਿਓ। ਹਾਂਜੀ ਦੱਸੋ ਕਿਵੇਂ ਆਉਣੇ ਹੋਏ?
ਸਰਪੰਚ ਸਾਹਿਬ, ਮੈਂ ਤਾਂ ਜੀ ਸ਼ਹਿਰ ਜਾਣਾ,
ਉਹ ਸ਼ਹਿਰ ਜਾਣ ਨੂੰ ਰਹਿਣ ਦਿਓ, ਥੋੜਾ ਜਿਹਾ ਪਰਹੇਜ਼ ਰੱਖਿਆ ਕਰੋ, ਬਿਮਾਰੀ ਬਹੁਤ ਚੱਲਦੀ ਆ।
ਮੈਂ ਤਾਂ ਤਾਂ ਹੀ ਆਇਆ ਸੀ, ਕਹਿੰਦੇ ਚਲਾਨ ਚਲੂਣ ਬਹੁਤ ਹੋ ਰਹੇ ਨੇ, ਪੰਜਾਬ ਪੁਲਿਸ ਨੇ ਸਖਤੀ ਬਹੁਤ ਕਰੀ ਪਈ ਆ।
ਹਾਂ ਹਾਂ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣਾ ਵੀ ਰਹਿਣ ਦਿਓ, ਜੇ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਜਾਇਓ।
ਤੇ ਸਰਪੰਚ ਸਾਹਿਬ, ਫਿਰ ਆਪਣਾ ਆਹ ਸੁੱਕਲੀ ਜੀ ਦੇ ਦਿਓ ਸਾਨੂੰ, ਅਸੀਂ ਜਾ ਆਉਂਦੇ ਬਾਪੂ ਨਾਲ ਸ਼ਹਿਰ।
ਉਹ ਸੁੱਕਲੀ ਨਹੀਂ ਹੁੰਦੀ, ਇਹ ਮਾਸਕ ਹੁੰਦਾ, ਇਹ ਮਾਸਕ ਵੀ।
ਅੱਛਾ, ਜੋ ਵੀ ਹੁੰਦਾ ਦੇ ਦਿਓ, ਅਸੀਂ ਮਾੜਾ ਜਾ ਆਈਏ।
ਨਹੀਂ ਨਹੀਂ, ਇਹ ਨਹੀਂ ਮਿਲਦਾ, ਇਹ ਇੱਕ ਦੂਜੇ ਦਾ ਥੋੜੀ ਲੱਗਦਾ ਹੁੰਦਾ ਯਾਰ, ਇਹ ਤਾਂ ਆਪਣਾ ਆਪਣਾ ਹੁੰਦਾ ਸਪੈਸ਼ਲ।
ਕਿਉਂ, ਇਹ ਮੈਨੂੰ ਫਿੱਟ ਨਹੀਂ ਆਉਣਾ?
ਉਹ ਕੰਜਰਾ, ਉਹ ਫਿੱਟ ਆਉਣ ਵਾਲੀ ਗੱਲ ਨਹੀਂ ਹੁੰਦੀ ਇਹ, ਜੇ ਇੱਕ ਦੂਏ ਦਾ ਲਾਵਾਂਗੇ ਆਪਾਂ ਤਾਂ ਬਿਮਾਰੀ ਲੱਗ ਜੂ। ਮੇਰੇ ਸਾਹ ਲੰਘੇ ਹੋਏ ਨੇ ਇਹਦੇ ਚ ਦੀ, ਉਹੀ ਕੀਟਾਣੂ ਤੇਰੇ ਅੰਦਰ ਵਗ ਜਾਣਗੇ।
ਇਹ ਕਰੋਨਾ ਪੁਣਦੀ ਆ।
ਹਾਂ, ਕਰੋਨਾ ਪੁਣ ਦਿੰਦਾ ਇਹ, ਮੰਨ ਲੈ।
ਮੈਂ ਸਮਝ ਗਿਆ। ਮੇਰੀ ਬੇਬੇ ਇੱਕੋ ਪੁਣਨੀ ਨਾਲ ਚਾਹ ਪੁਣ ਦਿੰਦੀ ਆ, ਲੱਸੀ ਪੁਣ ਦਿੰਦੀ ਆ, ਸਕੰਜਵੀ ਪੁਣ ਦਿੰਦੀ ਆ। ਅਸੀਂ ਵੀ ਐਵੇਂ, ਸਾਡਾ ਕਰੋਨਾ ਪੁਣ ਦੂਗੀ, ਇਹਦੇ ਨਾਲ ਕੀ ਹੁੰਦਾ?
ਉਹ ਨਹੀਂ ਨਹੀਂ, ਉਹ ਗੱਲ ਨਹੀਂ ਹੁੰਦੀ ਯਾਰ, ਇਹ ਨਹੀਂ ਲੱਗਦਾ ਹੁੰਦਾ ਇੱਕ ਦੂਏ ਦਾ।
ਇਹ ਤਾਂ ਸਰਪੰਚ ਲੱਗਦਾ ਤੂੰ ਜਵਾਬ ਦਿੰਦਾ, ਮੇਰੇ ਬਾਪੂ ਵਾਲੀ ਗੱਲ ਸੱਚੀ ਹੋ ਗਈ। ਬਾਪੂ ਕਹਿੰਦਾ ਸੀ, ਕਹਿੰਦਾ ਬਹਾਨਾ ਲਾਊਗਾ ਉਹ ਤੈਨੂੰ।
ਉਹ ਬਹਾਨੇ ਵਾਲੀ ਗੱਲ ਨਹੀਂ ਖਸਮਾ, ਹੋਰ ਚੀਜ਼ ਜਿਹੜੀ ਤੈਨੂੰ ਚਾਹੀਦੀ ਆ ਉਹ ਲੈ ਜਾ, ਇਹ ਜਦ ਚੀਜ਼ ਇਹ ਨਹੀਂ ਦੇਣੇ ਵਾਲੀ ਹੈਗੀ।
ਯਾਰ, ਜਿਹੜੀ ਚੀਜ਼ ਮੰਗੀ ਆ ਉਹਦਾ ਤਾਂ ਜਵਾਬ ਦੇਣਾ। ਹੋਰ ਦੱਸ, ਤੂੰ ਮੈਨੂੰ ਟਰੈਕਟਰ ਦੇ ਦੇਂਗਾ ਕਿ ਗੱਡੀ ਦੇ ਦੇਂਗਾ? ਮੈਨੂੰ ਗੱਲਾਂ ਮਰ
ਹਾਂ, ਉਹ ਲੈ ਜਾ ਜੇ ਤੈਨੂੰ ਚਾਹੀਦਾ, ਪਰ ਇਹ ਨਹੀਂ ਮਿਲ ਸਕਦਾ, ਇਹ ਤਾਂ ਅੱਡ ਹੁੰਦਾ ਸਪੈਸ਼ਲ ਆਪਦਾ ਆਪਦਾ।
ਯਾਰ ਸਰਪੰਚ, ਜਦ ਵੋਟਾਂ ਪਾਉਣੀ ਤੇ ਉਦੋਂ ਕਿਵੇਂ ਕਰਦਾ ਸੀ? ਤੇਰੀਆਂ ਵੋਟਾਂ ਤੋਂ ਤਾਂ ਸਾਡਾ ਮਾਸਕ ਸਸਤਾ ਹੀ ਹੈ, ਸੋਨੇ ਦਾ ਤਾਂ ਨਹੀਂ ਹੈਗਾ।
ਉਹ ਨਹੀਂ ਨਹੀਂ ਯਾਰ, ਤੂੰ ਤਾਂ ਗਲਤ ਫਹਿਮੀ ਚ ਪੈ ਗਿਆ, ਉਹ ਗੱਲ ਨਹੀਂ ਹੈਗੀ ਇਹ। ਤੈਨੂੰ ਮੈਂ ਪੈਸੇ ਦੇ ਦਿੰਦਾ, ਪਤਾ ਸ਼ਹਿਰੋਂ ਲੈ ਲਈ, ਨਵਾਂ ਲੈ ਲਈ ਤੂੰ।
ਲੈ ਪੈਸੇ ਨੂੰ ਅਸੀਂ ਇਹੋ ਜਿਹੇ 50 ਲਿਆ ਕੇ ਮਾਸਕ ਤੇਰੇ ਇੱਥੇ ਸਿੱਟਦੀ ਘਰੇ ਬਾਹਰ ਮੂਹਰੇ।
ਲੈ ਤੂੰ ਤਾਂ ਯਾਰ ਬਸ ਉਹੀ ਅਨਪੜ੍ਹਾਂ ਵਾਲੀਆਂ ਗੱਲਾਂ ਕਰਨ ਲੱਗ ਗਏ ਤੁਸੀਂ। ਤੁਸੀਂ ਸਰਕਾਰ ਦਾ ਸਾਥ ਦੇਵੋ, ਪਰਹੇਜ਼ ਰੱਖੋ ਆਪਦਾ ਆਪਦਾ, ਮਾਸਕ ਲੱਗਦਾ ਹੁੰਦਾ ਇਹ।
ਸਰਪੰਚ, ਇਹ ਤਾਂ ਉਹ ਗੱਲ ਹੋ ਗਈ ਜਵਾਬ ਦੇਣ ਵਾਲੀ ਯਾਰ। ਚੱਲ ਨਹੀਂ ਵਰਤਣਾ, ਤੇਰੀ ਮਰਜ਼ੀ ਹੈ ਯਾਰ।
ਉਹ ਯਾਰ ਇਹ ਗੱਲ ਨਹੀਂ ਹੁੰਦੀ ਹੈਗੀ, ਤੈਨੂੰ ਹੋਰ ਜਿਹੜੀ ਚੀਜ਼ ਦੀ ਲੋੜ ਹੈ ਤੂੰ ਉਹ ਲੈ ਜਾ।
ਯਾਰ ਹੁਣ ਘਰੇ ਆ ਭਾਈ ਭਾਈ ਜੁੱਤੀਆਂ ਕੱਪੜੇ ਪਾਈ ਲੈਂਦੇ ਨੇ, ਇਹਦੇ ਵਿੱਚ ਕੀ ਗੱਲ ਹੁੰਦੀ ਆ?
ਓਏ ਉਹਦੇ ਚ ਦੀ ਸਾਹ ਥੋੜੀ ਲੰਘਦਾ ਬੰਦੇ ਦਾ, ਇਹ ਤਾਂ ਇੱਕ ਮੇਨ ਪੁਆਇੰਟ ਹੋ ਗਿਆ ਬੰਦੇ ਦਾ ਮੂੰਹ ਨੱਕ।
ਬਸ ਰਹਿਣ ਦੇ ਵੀਰੇ, ਰਹਿਣ ਦੇ।
ਯਾਰ ਲੋਕ ਵੀ ਸਮਝਦੇ ਨਹੀਂ ਹੈਗੇ, ਬਸ ਉਹੀ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਂਦੇ ਨੇ। ਇੰਨਾ ਕੰਮ ਕਰਤਾ ਪਿੰਡ ਦਾ, ਫੇਰ ਨਹੀਂ ਖੁਸ਼ ਹੁੰਦੇ। ਦੱਸ ਆਹ ਮਾਸਕ ਪਿੱਛੇ ਲੜ ਪਿਆ ਕੇ ਅਨਪੜ੍ਹ ਬੰਦਾ।
ਬਹੁਤ ਔਖਾ ਲੋਕਾਂ ਦਾ, ਜਦੋਂ ਵੋਟਾਂ ਪਵਾਉਣੀਆਂ ਨੇ, ਕੰਮ ਲੈਣੇ ਤੇ ਉਦੋਂ ਬਾਈ ਜੀ ਬਾਈ ਜੀ, ਹੁਣ ਚੀਜ਼ ਮੰਗ ਲਈ ਐਂ ਕਰਦੇ ਨੇ।
ਓ ਕੀ ਹੋ ਗਿਆ, ਕਿਵੇਂ ਬੋਲਦਾ ਜਾਂਦਾ?
ਬਾਈ ਦੇਖ ਲੈ ਯਾਰ, ਸਰਪੰਚ ਨੂੰ ਵੋਟਾਂ ਪਾਈਆਂ, ਦਿਨ ਰਾਤ ਨਾਲ ਫਿਰੇ, ਹੁਣ ਕੰਮ ਨੂੰ ਕਿਹਾ, ਹੁਣ ਜਵਾਬ ਦੇ ਗਿਆ।
ਕਿਹੜਾ ਕੰਮ ਕਹਿਤਾ ਸੀ ਤੈਨੇ ਉਹਨੂੰ?
ਯਾਰ ਮੈਂ ਮਾਸਕ ਲੈਣ ਗਿਆ ਸੀ, ਸ਼ਹਿਰ ਜਾਣਾ ਸੀ।
ਹਾਂ।
ਕਹਿੰਦਾ ਇਹਦੇ ਨਾਲ ਤਾਂ ਬਿਮਾਰੀ ਲੱਗ ਜੂ ਸਾਨੂੰ। ਮੈਂ ਕਿਹਾ ਸਾਡੀ ਵੋਟਾਂ ਨਾਲ ਤਾਂ ਨਹੀਂ ਤੈਨੂੰ ਬਿਮਾਰੀ ਲੱਗੀ? ਜਦ ਕਹਿੰਦਾ ਸੀ ਸਾਰੀਆਂ ਵੋਟਾਂ ਪਾਓ।
ਉਹ ਕਮਲਾ, ਤੂੰ ਉਹ ਤੋਂ ਉਹਦਾ ਮਾਸਕ ਮੰਗਦਾ ਸੀ?
ਹੋਰ ਕਿਹਦਾ ਮੰਗਣਾ ਸੀ?
ਓਹੋ, ਉਹ ਇੱਕ ਦੂਜੇ ਦਾ ਮਾਸਕ ਨਹੀਂ ਲਾਂਦੇ ਹੁੰਦੇ, ਇਹ ਤਾਂ ਬਿਮਾਰੀ ਲਾਂਦਾ ਸਮਕਾ ਤੇ ਹੋਰ। ਕਮਲਿਆ, ਨਵਾਂ ਮਾਸਕ ਲਈਦਾ ਹੁੰਦਾ, ਉਹਨੂੰ ਐ ਕਹਿਣਾ ਸੀ ਤੈਨੇ ਮੈਨੂੰ ਨਵਾਂ ਮਾਸਕ ਲੈ ਕੇ ਦੇ, ਤੂੰ ਉਹਦੇ ਵਾਲਾ ਕਿਉਂ ਮਾਸਕ ਮੰਗਦਾ ਸੀ?
ਮੈਂ ਤਾਂ ਇਹਦੀ ਕੰਮ ਸਾਰ ਕੇ ਮੋੜ ਦਾਂਗੇ, ਆਪਾਂ ਕਾਹਨੂੰ ਪੈਸੇ ਲਾਉਣੇ ਨੇ।
ਓਹੋ, ਐ ਨਹੀਂ ਲਾਈਦਾ ਹੁੰਦਾ ਇੱਕ ਦੂਜੇ ਦਾ ਮਾਸਕ। ਹੁਣ ਜਾ ਕੇ ਉਹ ਤੋਂ ਮਾਫੀ ਮੰਗ, ਸਰਪੰਚ ਦਾ ਆਪਣੇ ਪਿੰਡ ਦਾ ਬਹੁਤ ਚੰਗਾ। ਕਮਲਿਆ, ਆਪਣੇ ਪਿੰਡ ਦਾ ਸਰਪੰਚ ਦਾ ਬਹੁਤ ਚੰਗਾ। ਆਹ ਦੇਖ ਲੈ, ਆਹ ਗਲੀਆਂ ਪੱਕੀਆਂ ਕਰਾਤੀਆਂ, ਸਾਰੀਆਂ ਨਾਲੀਆਂ ਬਣਵਾਤੀਆਂ, ਆਹ ਟੋਬੇ ਦਾ ਕੰਮ ਕਰਾਤਾ, ਹੋਰ ਤੈਨੂੰ ਕੀ ਚਾਹੀਦਾ ਆ?
ਐਂ ਤਾਂ ਪ੍ਰਾਇਮਰੀ ਸਕੂਲ ਦਾ ਕੰਮ ਵੀ ਚੱਲਦਾ, ਡਿਸਪੈਂਸਰੀ ਦਾ ਵੀ ਚੱਲਦਾ।
ਫੇਰ?
ਮਤਲਬ ਸਰਪੰਚ ਠੀਕ ਆ?
ਹੋਰ।
ਮੈਂ ਗਲਤ ਆ?
ਹੋਰ ਤੂੰ ਗਲਤ ਆ, ਤੂੰ ਜਾ ਕੇ ਉਹ ਤੋਂ ਮਾਫੀ ਮੰਗ।
ਠੀਕ ਆ ਵੀਰੇ, ਫਿਰ ਮੈਂ ਮਾਫੀ ਮੰਗਦਾ।
ਹਾਂ।
ਓਕੇ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਅਜਨਬੀ ਆਹਲੂਵਾਲ ਬਹੁਤ ਕੋਸ਼ਿਸ਼ ਕਰਦਾ ਕਿ ਤੁਹਾਨੂੰ ਸਹੀ ਕੰਟੈਂਟ ਦੇਵੇ, ਹਨਾ, ਜਿਹਦੇ ਨਾਲ ਸਮਾਜ ਨੂੰ ਸੇਧ ਮਿਲੇ। ਸੋ ਵੀਰੇ ਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤੇ ਬਾਈ ਕੁਝ ਦੱਸਣਾ ਚਾਹੁੰਦਾ ਆ, ਦੱਸ ਵੀਰੇ, ਕੀ ਕਹਿਣਾ ਚਾਹੁੰਦਾ ਤੂੰ?
ਵੀਰੇ, ਜਿਹੜੀ ਇਹ ਵੀਡੀਓ ਇੱਕ ਮੈਸੇਜ ਲਈ ਆ ਵੀ ਜਿਹੜਾ ਕਰੋਨਾ ਹਨਾ, ਉਹਨੂੰ ਆਪਾਂ ਆਪਣੀ ਸਰਕਾਰ ਨੂੰ, ਆਪਣੀ ਪੰਚਾਇਤ ਨੂੰ, ਆਪਣੇ ਸਰਪੰਚਾਂ ਨੂੰ, ਆਪਣੇ ਇਲਾਕੇ ਨੂੰ ਹਨਾ, ਆਪਾਂ ਪੂਰੀ ਹੈਲਪ ਦੇਣੀ ਆ, ਮਾਸਕ ਲਾ ਕੇ ਰੱਖਣਾ ਤੇ ਆਪਾਂ ਪੁਰਾਣੀਆਂ ਗੱਲਾਂ 'ਚ ਨਹੀਂ ਜਾਣਾ ਵੀ ਕਿਸੇ ਦਾ ਮਾਸਕ ਨਹੀਂ ਵਰਤਣਾ, ਜਿੱਥੇ ਵੀ ਜਾਣਾ ਚੀਜ਼ ਨੂੰ ਹੱਥ ਨਹੀਂ ਲਾਣਾ, ਹੱਥ ਧੋਣੇ ਨੇ ਵਾਰ-ਵਾਰ, ਉਹ ਚੀਜ਼ਾਂ ਲਈ ਬਣਾਈ ਆ ਇਹ।
ਹੂੰ ਹੂੰ
ਇੱਕ ਮੈਸੇਜ ਹੈ, ਇਹਨੂੰ ਜ਼ਰੂਰ ਤੁਸੀਂ ਸਪਰੈਡ ਕਰੋ ਤੇ ਅਮਲ ਕਰੋ।
ਸਪਰੈਡ ਕਰੋ।
ਜ਼ਿੰਦਗੀ ਹੈ ਤੇ ਤਾਂ ਹੀ ਸਾਰਾ ਕੁਝ। ਸਤਿ ਸ੍ਰੀ ਅਕਾਲ।